ਜੇ ਤੁਸੀਂ ਬਹੁਤੇ ਚੰਗੇ ਹੋਵੋਗੇ, ਤਾਂ ਲੋਕ ਤੁਹਾਡਾ ਫਾਇਦਾ ਚੁੱਕਣਗੇ। ਜੇ ਤੁਸੀਂ ਬਹੁਤੇ ਸੱਚੇ ਹੋਵੋਗੇ, ਤਾਂ ਲੋਕ ਤੁਹਾਡੇ ਤੋਂ ਦੂਰ ਭੱਜਣਗੇ। ਜੇ ਤੁਸੀਂ ਬਹੁਤੇ ਨਿਮਾਣੇ ਹੋਵੋਗੇ, ਤਾਂ ਲੋਕ ਤੁਹਾਨੂੰ ਅਣਦੇਖਾ ਕਰ ਦੇਣਗੇ। ਜੇ ਤੁਸੀਂ ਬਹੁਤੇ ਤਾਕਤਵਰ ਹੋਵੋਗੇ, ਤਾਂ ਕੁਝ ਲੋਕ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਨਗੇ। ਜੇ ਤੁਸੀਂ ਹਰ ਵੇਲੇ ਹਾਜ਼ਰ ਰਹੋਗੇ, ਤਾਂ ਤੁਹਾਡੀ ਕਦਰ ਘਟ ਜਾਵੇਗੀ। ਜੇ ਤੁਸੀਂ ਬਹੁਤ ਜਲਦੀ ਮਾਫ਼ ਕਰ ਦਿੰਦੇ ਹੋ, ਤਾਂ ਉਹੀ ਜ਼ਖਮ ਵਾਪਸ ਆਉਣਗੇ। ਇਹ ਜ਼ਿੰਦਗੀ ਦੇ ਗੁੱਝੇ ਸੱਚਾਂ ਵਿੱਚੋਂ ਇੱਕ ਹੈ। ਇੱਥੋਂ ਤੱਕ ਕਿ ਚੰਗੇ ਗੁਣ ਵੀ ਜਦੋਂ ਹੱਦ ਤੋਂ ਵੱਧ ਜਾਣ, ਤਾਂ ਤੁਹਾਡੇ ਵਿਰੁੱਧ ਹੋ ਜਾਂਦੇ ਹਨ। ਹੱਦਾਂ ਤੋਂ ਬਿਨਾਂ ਨਰਮੀ ਕਮਜ਼ੋਰੀ ਬਣ ਜਾਂਦੀ ਹੈ। ਸਿਆਣਪ ਤੋਂ ਬਿਨਾਂ ਸੱਚਾਈ ਇਕੱਲਤਾ ਬਣ ਜਾਂਦੀ ਹੈ। ਸੰਜਮ ਤੋਂ ਬਿਨਾਂ ਤਾਕਤ ਝਗੜੇ ਨੂੰ ਸੱਦਾ ਦਿੰਦੀ ਹੈ। ਸੁਲਝੇ ਹੋਏ ਵਿਦਵਾਨਾਂ ਨੇ ਇਸ ਨੂੰ ਚੰਗੀ ਤਰ੍ਹਾਂ ਸਮਝਿਆ ਸੀ। ਉਹਨਾਂ ਨੇ ਅੱਤ ਚੁੱਕਣ ਦਾ ਪ੍ਰਚਾਰ ਨਹੀਂ ਕੀਤਾ, ਉਹਨਾਂ ਨੇ ਸੰਤੁਲਨ ਦਾ ਅਭਿਆਸ ਕੀਤਾ। ਬੇਰੁਖੀ ਨਹੀਂ, ਨਰਮੀ ਨਹੀਂ, ਸਗੋਂ ਕਾਬੂ, ਪਰਖ ਅਤੇ ਮਾਪ-ਤੋਲ। ਕਿਉਂਕਿ ਜ਼ਿੰਦਗੀ ਹੱਦ ਤੋਂ ਵੱਧ ਚੀਜ਼ਾਂ ਦਾ ਇਨਾਮ ਨਹੀਂ ਦਿੰਦੀ। ਇਹ ਉਹਨਾਂ ਦੀ ਇੱਜ਼ਤ ਕਰਦੀ ਹੈ ਜਿਨ੍ਹਾਂ ਨੂੰ ਪਤਾ ਹੈ ਕਿ ਕਦੋਂ ਦੇਣਾ ਹੈ ਅਤੇ ਕਦੋਂ ਪਿੱਛੇ ਹਟਣਾ ਹੈ। ਅਤੇ ਇੱਥੇ ਸਭ ਤੋਂ ਮਹੱਤਵਪੂਰਨ ਹਿੱਸਾ ਆਉਂਦਾ ਹੈ। ਸੰਤੁਲਨ ਕੋਈ ਦੁਵਿਧਾ ਨਹੀਂ ਹੈ, ਇਹ ਇੱਕ ਮਹਾਰਤ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਸੰਤੁਲਿਤ ਕਰਨਾ ਸਿੱਖ ਲੈਂਦੇ ਹੋ, ਤਾਂ ਕੋਈ ਵੀ ਦੁਬਾਰਾ ਤੁਹਾਨੂੰ ਵਰਤ ਨਹੀਂ ਸਕਦਾ, ਤੋੜ ਨਹੀਂ ਸਕਦਾ ਜਾਂ ਅਣਦੇਖਾ ਨਹੀਂ ਕਰ ਸਕਦਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।